ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਇਹ ਜੋ ਪੁਲ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਜਿੱਥੇ ਸੇਵਾਦਾਰ ਸੇਵਾ ਕਰ ਰਹੇ ਨੇ, ਇਹ ਪੁਲ ਵੱਡੇ ਪੁਲ ਵਜੋਂ ਜਾਣਿਆ ਜਾਂਦਾ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਤੇ ਝੱਜ ਚੌਂਕ ਦੇ ਵਿਚਕਾਰ ਤਕਰੀਬਨ 1 ਕਿਲੋਮੀਟਰ ਤੋਂ ਵੀ ਜ਼ਿਆਦਾ ਲੰਬਾ ਇਹ ਪੁਲ ਬਣਿਆ ਹੋਇਆ ਹੈ। ਤੇ ਸੇਵਾਦਾਰ ਕਿਉਂ ਇੱਥੇ ਸੇਵਾ ਕਰ ਰਹੇ ਨੇ, ਇਹ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਤੁਹਾਨੂੰ ਦੱਸ ਦਈਏ ਕਿ ਇਹ ਪੁਲ ਜਿਹੜਾ ਇੱਕ ਬੜਾ ਵੱਡਾ ਲਿੰਕ ਹੈ, ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਦੁਆਬੇ ਤੇ ਮਾਝੇ ਦੇ ਨਾਲ ਜੋੜਦਾ ਹੈ, ਜਾਂ ਦੂਜੇ ਸ਼ਬਦਾਂ 'ਚ ਜੇਕਰ ਕਹਿ ਲਿਆ ਜਾਵੇ ਕਿ ਮਾਝੇ ਤੇ ਦੁਆਬੇ ਦੀ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮਾਤਾ ਨੈਣਾ ਦੇਵੀ ਦੇ ਦਰਬਾਰ ਵਿਖੇ ਇਸੇ ਪੁਲ ਦੇ ਰਾਸਤਿਓਂ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ ਦੇ ਦਰਬਾਰ ਵਿਖੇ ਪੁੱਜਦੀ ਹੈ। ਜਾਂ ਦੂਜੇ ਪਾਸੇ ਇਹ ਕਿਹਾ ਜਾਵੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਸੰਗਤ ਜੇਕਰ ਦਰਬਾਰ ਸਾਹਿਬ ਦਰਸ਼ਨ ਲਈ ਜਾਣਾ ਚਾਹੁੰਦੀ ਹੈ ਤਾਂ ਇਸ ਪੁਲ ਦੇ ਉੱਪਰੋਂ ਸੰਗਤ ਨੂੰ ਗੁਜ਼ਰਨਾ ਪੈਂਦਾ ਹੈ। ਪਰੰਤੂ ਜਿਸ ਤਰੀਕੇ ਦੇ ਪੁਲ ਦੇ ਸੂਰਤ ਹਾਲ ਨੇ, ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ, ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਵੱਡੇ ਵੱਡੇ ਟਿੱਪਰ ਇੱਥੋਂ ਲੰਘਦੇ ਨੇ, ਆਲੇ ਦੁਆਲੇ ਮਾਈਨਿੰਗ ਜਿਹੜੀ ਹੈ ਉਹ ਵੀ ਹੁੰਦੀ ਹੈ, ਕਿਉਂਕਿ ਇਸੇ ਪੂਰੇ ਏਰੀਏ ਦੇ ਆਲੇ ਦੁਆਲੇ ਮਾਈਨਿੰਗ ਦਾ ਜਿਹੜਾ ਬਿਜ਼ਨਸ ਹੁੰਦਾ ਹੈ, ਮਾਈਨਿੰਗ ਕਰਨ ਵਾਲੇ ਲੋਕ ਜਿਹੜੇ ਨੇ ਉਹ ਮਾਈਨਿੰਗ ਕਰਦੇ ਨੇ। ਹਾਲਾਂਕਿ ਆਪਾਂ ਇਸ ਗੱਲ ਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਕਿ ਮਾਈਨਿੰਗ ਲੀਗਲ ਹੈ ਜਾਂ ਇਲੀਗਲ ਹੈ। ਇਹ ਕੰਮ ਸਰਕਾਰਾਂ ਦਾ, ਸਰਕਾਰਾਂ ਦੇਖਣ, ਇਹ ਕੰਮ ਪ੍ਰਸ਼ਾਸਨ ਦਾ, ਪ੍ਰਸ਼ਾਸਨ ਦੇਖੇ। ਪਰੰਤੂ ਸਭ ਤੋਂ ਵੱਡੀ ਗੱਲ ਜਿਹੜੀ ਉਹ ਸ਼ੇਅਰ ਕਰਨ ਵਾਲੀ ਹੈ ਕਿ ਪੁਲ ਦੀ ਹਾਲਤ ਬਹੁਤ ਤਰਸਯੋਗ ਹੈ। ਜਿਹੜੇ ਲੋਕ ਇਸ ਪੁਲ ਤੋਂ ਗੁਜ਼ਰਦੇ ਨੇ, ਉਹ ਪੁਲ ਤੋਂ ਗੁਜ਼ਰਨ ਵਾਲੇ ਲੋਕਾਂ ਦੀ ਜਿੱਥੇ ਜਾਨ ਮਾਲ ਦਾ ਉਹਨਾਂ ਨੂੰ ਫਿਕਰ ਰਹਿੰਦਾ, ਉੱਥੇ ਖਾਸ ਤੌਰ 'ਤੇ ਗੱਡੀਆਂ ਦੇ ਨੁਕਸਾਨ ਵੀ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਹੋਏ ਅਤੇ ਖਾਸ ਤੌਰ 'ਤੇ ਬਰਸਾਤ ਦੇ ਦਿਨਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਇਹਨਾਂ ਲੋਕਾਂ ਦਾ ਜਿਹੜਾ ਗੱਡੀਆਂ ਦਾ ਹੁੰਦਾ ਹੈ। ਸੋ ਇਸ ਪੂਰੇ ਘਟਨਾਕ੍ਰਮ ਨੂੰ ਸਮਝਦੇ ਹੋਏ ਇਲਾਕੇ ਦੇ ਲੋਕਾਂ ਦੇ ਵੱਲੋਂ ਬਾਰ-ਬਾਰ ਸਰਕਾਰ ਨੂੰ ਜਿੱਥੇ ਅਪੀਲ ਕੀਤੀ ਜਾ ਰਹੀ ਸੀ, ਉੱਥੇ ਹੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੂੰ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਜਿੱਥੇ ਤੁਸੀਂ ਗੜ੍ਹਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਮਾਰਗ ਨੂੰ ਉਹਦਾ ਨਵੀਨੀਕਰਨ ਕਰ ਰਹੇ ਹੋ, ਉਸ ਨੂੰ ਨਵਾਂ ਬਣਾ ਰਹੇ ਹੋ, ਚਾਰ ਮਾਰਗੀ ਜਿਹੜਾ ਬਣਾਇਆ ਜਾ ਰਿਹਾ ਹੈ, ਉੱਥੇ ਹੀ ਇਸ ਪੁਲ ਦੀ ਵੀ ਸਾਰ ਲਈ ਜਾਵੇ, ਕਿਉਂਕਿ ਜਿਹੜੀ ਸੰਗਤ ਨੇ ਸ਼੍ਰੀ ਅਨੰਦਪੁਰ ਸਾਹਿਬ ਪੁੱਜਣਾ ਹੈ ਜਾਂ ਜਿਹੜੀ ਸੰਗਤ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਜਾਣਾ ਹੈ, ਉਸ ਸੰਗਤ ਨੂੰ ਇਸ ਪੁਲ ਦੇ ਉੱਪਰੋਂ ਗੁਜ਼ਰਨਾ ਪੈਂਦਾ ਹੈ ਅਤੇ ਪੁਲ ਦੇ ਹਾਲਾਤ ਬਹੁਤੇ ਜ਼ਿਆਦਾ ਵਧੀਆ ਨਹੀਂ ਅਤੇ ਖਾਸ ਤੌਰ 'ਤੇ ਬਰਸਾਤਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਟੋਏ ਪੈ ਜਾਂਦੇ ਨੇ ਅਤੇ ਉਹਨਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਿਸ ਦੇ ਚੱਲਦਿਆਂ ਐਕਸੀਡੈਂਟ ਹੋਣ ਦਾ ਵੀ ਖਤਰਾ ਬਣਦਾ ਹੈ। ਇਸ ਪੂਰੀ ਜਿਹੜੀ ਸੰਗਤ ਦੀ ਅਪੀਲ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਵੇਰੇ ਸੰਤ ਬਾਬਾ ਸਤਨਾਮ ਸਿੰਘ ਨੇ ਬਿਨਾਂ ਕਿਸੇ ਨੂੰ ਦੱਸਿਆਂ, ਬਿਨਾਂ ਕਿਸੇ ਨਾਲ ਇਸ ਮੁੱਦੇ 'ਤੇ ਗੱਲ ਕੀਤਿਆਂ, ਉਹਨਾਂ ਨੇ ਆਪਣੇ ਸੇਵਕਾਂ ਨੂੰ ਨਾਲ ਲੈ ਕੇ, ਆਪਣੇ ਸੇਵਾਦਾਰਾਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਕੀਤੀ, ਆਪਣੀ ਹੈਵੀ ਮਸ਼ੀਨਰੀ ਨੂੰ ਨਾਲ ਲਿਆਂਦਾ ਅਤੇ ਸਭ ਤੋਂ ਪਹਿਲਾਂ ਜਿਹੜੀ ਪੁਲ ਦੇ ਉੱਪਰ ਪਈ ਹੋਈ ਜਿਹੜੀ ਮਿੱਟੀ ਹੈ ਉਸ ਦੀ ਸਫਾਈ ਕੀਤੀ ਗਈ। ਕਿਉਂਕਿ ਤੁਹਾਨੂੰ ਦੱਸ ਦਈਏ ਮਿੱਟੀ ਦੀ ਸਫਾਈ ਨਾ ਹੋਣ ਦੇ ਚਲਦਿਆਂ ਪੁਲ ਦੇ ਉੱਪਰ ਜਿਹੜੇ ਸੁਰਾਖ ਬਣੇ ਹੁੰਦੇ ਨੇ, ਜਿਨ੍ਹਾਂ ਰਸਤੇ ਪਾਣੀ ਨੇ ਥੱਲੇ ਜਾਣਾ ਹੁੰਦਾ ਹੈ, ਉਹ ਸੁਰਾਖ ਪੂਰਨ ਤੌਰ ਤੇ ਬੰਦ ਪਏ ਸੀ। ਸੋ ਸਭ ਤੋਂ ਪਹਿਲਾਂ ਬਾਬਾ ਜੀ ਵੱਲੋਂ ਮਿੱਟੀ ਦੀ ਸਫਾਈ ਕਰਵਾਈ ਗਈ ਤੇ ਫਿਰ ਜਿਹੜੇ ਉਹ ਪੁਲ ਦੇ ਸੁਰਾਖ ਨੇ ਉਹਨਾਂ ਨੂੰ ਖੋਲ੍ਹਿਆ ਗਿਆ, ਤਾਂ ਜੋ ਪਾਣੀ ਜਿਹੜਾ ਹੈ, ਵਾਟਰ ਲੋਗਿੰਗ ਕਿਸੇ ਤਰ੍ਹਾਂ ਦੀ ਜਿਹੜੀ ਇਸ ਪੁਲ ਦੇ ਉੱਪਰ ਨਾ ਹੋਵੇ, ਜਿਸ ਦੇ ਨਾਲ ਜਿਹੜਾ ਇਹ ਲੇਅਰਿੰਗ ਹੈ ਉਹ ਅਕਸਰ ਖਰਾਬ ਜਿਹੜੀ ਇਸ ਪੁਲ ਦੇ ਉੱਪਰ ਹੁੰਦੀ ਹੈ। ਤੇ ਦੂਜੀ ਵੱਡੀ ਗੱਲ ਕਿ ਅੱਜ ਬਾਬਿਆਂ ਦੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਹਿਲ ਕਦਮੀ ਕਰਦਿਆਂ ਇਸ ਪੁਲ ਦੇ ਉੱਪਰ ਪਏ ਖੱਡਿਆਂ ਨੂੰ ਜਿਹੜਾ ਭਰਨ ਦੇ ਲਈ ਜਿਹੜੀ ਪਹਿਲ ਕਦਮੀ ਕੀਤੀ ਗਈ ਤੇ ਕੰਕਰੀਟ ਦੇ ਨਾਲ ਇਹ ਖੱਡੇ ਭਰੇ ਗਏ, ਤਾਂ ਜੋ ਬਰਸਾਤ ਦੇ ਮੌਸਮ ਦੇ ਵਿੱਚ ਇੱਥੋਂ ਗੁਜ਼ਰਨ ਵਾਲੇ ਰਾਹਗੀਰ, ਇੱਥੋਂ ਗੁਜ਼ਰਨ ਵਾਲੀਆਂ ਸੰਗਤਾਂ, ਉਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਦੂਜੇ ਪਾਸੇ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਪਰ ਇਹ ਸਾਰੀ ਖਬਰ ਜਿਹੜੀ ਉਹ ਘੁੰਮੀ, ਤਾਂ ਜਿੱਥੇ ਆਮ ਲੋਕ ਖੜ੍ਹ ਖੜ੍ਹ ਕੇ ਬਾਬਾ ਜੀ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਸੀ, ਬਾਬਾ ਜੀ ਦੇ ਕੰਮਾਂ ਦੀ ਪ੍ਰਸ਼ੰਸਾ ਕਰਦੇ ਸੀ, ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਕੁਝ ਨੇ ਉਹ ਮੌਕੇ ਤੇ ਪੁੱਜੇ। ਉਹਨਾਂ ਵੱਲੋਂ ਜ਼ਰੂਰ ਦੱਸਿਆ ਗਿਆ ਕਿ ਉਹਨਾਂ ਵੱਲੋਂ ਕੀ ਚਾਰਾਜੋਈ ਪਿਛਲੇ ਸਮੇਂ ਦੇ ਵਿੱਚ ਕੀਤੀ ਜਾ ਰਹੀ ਸੀ ਇਸ ਪੁਲ ਦੀ ਮੁਰੰਮਤ ਦੇ ਲਈ। ਇਸ ਤੋਂ ਬਾਅਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਸਾਬਕਾ ਵਿਧਾਇਕ ਜਿਹੜੇ ਰੂਪਨਗਰ ਤੋਂ ਅਮਰਜੀਤ ਸਿੰਘ ਸੰਦੋਆ, ਉਹ ਵੀ ਇੱਥੇ ਪੁੱਜੇ ਤੇ ਉਹਨਾਂ ਵੱਲੋਂ ਵੀ ਸੇਵਾ ਦੇ ਵਿੱਚ ਬਣਦਾ ਯੋਗਦਾਨ ਜਿਹੜਾ ਉਹ ਪਾਇਆ ਗਿਆ। ਸੋ ਜਿਹੜੇ ਵੀ ਰਾਹਗੀਰ ਇੱਥੋਂ ਗੁਜ਼ਰੇ, ਉਹਨਾਂ ਦੇ ਵੱਲੋਂ ਖਾਸ ਤੌਰ ਤੇ ਬਾਬਾ ਜੀ ਦੇ ਇਸ ਉਪਰਾਲੇ ਦੀ ਜਿਹੜੀ ਉਹ ਸ਼ਲਾਘਾ ਕੀਤੀ ਗਈ ਕਿ ਬਾਬਾ ਜੀ ਵੱਲੋਂ ਜਿਹੜਾ ਜਿੱਥੇ ਸੜਕ ਦੇ ਬਣਾਉਣ ਦਾ ਕਾਰਜ ਕੀਤਾ ਜਾ ਰਿਹਾ, ਉੱਥੇ ਹੀ ਪੁਲ ਦੀ ਮੁਰੰਮਤ ਦਾ ਕਾਰਜ ਵੀ ਬਾਬਾ ਜੀ ਵੱਲੋਂ ਆਪਣੇ ਹੱਥਾਂ ਦੇ ਵਿੱਚ ਲਿਆ ਗਿਆ ਹੈ ਤੇ ਹੁਣ ਲੋਕਾਂ ਨੂੰ ਜਿੱਥੇ ਖਾਸ ਤੌਰ ਤੇ ਸੜਕ ਦੇ ਉੱਪਰ ਗੁਜ਼ਰਨ ਲੱਗੇ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਉੱਥੇ ਹੀ ਹੁਣ ਇਹ ਪੁਲ ਦੀ ਵੀ ਹਾਲਤ ਜਿਹੜੀ ਉਹ ਠੀਕ ਹੋਵੇਗੀ ਤੇ ਲੋਕਾਂ ਦੇ ਲਈ ਇਸ ਪੁਲ ਦੇ ਉੱਪਰ ਜਿਹੜਾ ਹੈ ਉਹ ਚੱਲਣਾ ਬਹੁਤ ਜ਼ਿਆਦਾ ਸੌਖਾ ਹੋਵੇਗਾ।
ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਾਵਨ ਬਚਨ ਹੈ, ਸੇਵਕ ਕੋ ਸੇਵਾ ਬਨਾਈ, ਹੁਕਮ ਬੂਝ ਪਰਮ ਪਦ ਪਾਈ। ਸੇਵਾ ਦੇ ਕਈ ਰੂਪ ਨੇ। ਇਹ ਜਿਹੜੀ ਇਹ ਸੜਕ ਹੈ, ਇਹ ਦੋ ਤਖਤਾਂ ਨੂੰ ਜੋੜਨ ਵਾਲੀ ਹੈ, ਜਿਵੇਂ ਆਪ ਜੀ ਨੇ ਆਖਿਆ, ਖਾਸ ਕਰਕੇ ਕਾਨਪੁਰ ਖੂਹੀ ਤੋਂ ਲੈ ਕਰਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਸੜਕ ਦਾ ਬੁਰਾ ਹਾਲ ਸੀ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਅਤੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਜਿੱਧਰ ਸਰਕਾਰਾਂ ਨੇ ਵੇਖਿਆ ਵੀ ਨਹੀਂ, ਉਹ ਮਹਾਂਪੁਰਸ਼ਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ, ਸੰਗਤਾਂ ਦੀ ਸਹਿਯੋਗ ਦੇ ਸਦਕਾ ਇਹ ਕਾਰਜ ਆਰੰਭੇ ਨੇ। ਅੱਜ ਵੀ ਵੇਖਿਆ, ਜਿਹੜਾ ਵੱਡਾ ਪੁਲ ਹੈ ਸੰਗਤਪੁਰ ਵਾਲਾ ਜਿਹਨੂੰ ਆਪਾਂ ਕਹਿੰਦੇ ਆ, ਉਸ ਪੁਲ ਦੇ ਉੱਤੇ ਖੱਡੇ ਪਏ ਹੋਏ ਨੇ।
ਤੇ ਮਹਾਂਪੁਰਸ਼ਾਂ ਨੇ ਇਹਨਾਂ ਖੱਡਿਆਂ ਨੂੰ ਪੂਰਨ ਦਾ ਜਿੰਮਾ ਆਪਣੇ ਸਿਰ ਲਿਆ ਹੈ ਤੇ ਸੰਗਤਾਂ ਵੀ ਸਹਿਯੋਗ ਕਰ ਰਹੀਆਂ ਨੇ। ਸਵੇਰ ਤੋਂ ਹੀ ਜਿਹੜੀਆਂ ਵੀ ਸੰਗਤਾਂ ਵੇਖ ਰਹੀਆਂ ਨੇ, ਇਹ ਰੋਕ ਰੋਕ ਕੇ ਜਾ ਰਹੀਆਂ ਨੇ। ਦੱਸ ਰਹੇ ਨੇ ਵੀ ਵੀਡੀਓ ਵੇਖੀ ਆ ਤੇ ਮਨ ਵਿੱਚ ਚਾਅ ਵੀ ਸੀਗਾ ਮਹਾਂਪੁਰਸ਼ਾਂ ਦੇ ਦਰਸ਼ਨ ਕਰੀਏ। ਖੈਰ ਹੋ ਗਏ ਨੇ, ਪਾਤਸ਼ਾਹ ਕਿਰਪਾ ਕਰੇ, ਮਹਾਂਪੁਰਸ਼ਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜੋ ਇਹਨਾਂ ਨੇ ਕਾਰਜ ਆਰੰਭੇ ਨੇ ਉਹ ਚੜ੍ਹਦੀ ਕਲਾ ਦੇ ਨਾਲ ਨੇਪਰੇ ਚੜ੍ਹਨ।
350 ਸਾਲਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ, ਸਰਕਾਰ ਵੀ ਵੱਡੇ ਦਾਅਵੇ ਕਰ ਰਹੀ ਕਿ ਅਸੀਂ ਵੱਡੇ ਪੱਧਰ ਤੇ ਮਨਾ ਰਹੇ ਹਾਂ, ਪਰ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ।
ਇੱਕ ਪੱਖ ਸੰਸਾਰੀ ਆ, ਦੂਜਾ ਪੱਖ ਹੈਗਾ ਨਿਰੰਕਾਰੀ, ਨਿਰੰਕਾਰ ਦਾ। ਇਹ ਮਹਾਂਪੁਰਸ਼ਾਂ ਦਾ ਪੱਖ ਹੈ, ਉਹ ਸਰਕਾਰ ਦਾ ਪੱਖ ਹੈ। ਸਾਰੀਆਂ ਸੰਗਤਾਂ ਨੂੰ ਪਤਾ ਵੀ ਸਰਕਾਰ ਦਾ ਪੱਖ ਕੀ ਹੈ ਤੇ ਮਹਾਂਪੁਰਸ਼ਾਂ ਦਾ ਪੱਖ ਕੀ ਹੈ। ਸੇਵਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਜੋ ਵੀ ਹੈ ਸਾਰਾ ਸਾਹਮਣੇ ਹੀ ਹੈ।
ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵੀਰ ਸਿੰਘ, ਅਸੀਂ ਬੰਗਿਆਂ ਤੋਂ ਆਏ ਹਾਂ। ਭਾਜੀ ਹੋਣੀ ਸ਼ਾਹਕੋਟ ਤੋਂ, ਉਹ ਭਾਜੀ ਹੋਣੀ ਸੁਲਤਾਨਪੁਰ ਤੋਂ ਆਏ ਨੇ।
ਕੀ ਕਹਿਣਾ ਚਾਹੋਗੇ ਜਿੱਥੇ ਬਾਬਿਆਂ ਵੱਲੋਂ ਪਹਿਲਾਂ ਸੜਕ ਦਾ ਕਾਰਜ ਕੀਤਾ ਜਾ ਰਿਹਾ, ਪੁਲ ਵੀ?
ਸੋਹਣਾ ਕਾਰਜ ਕੀਤਾ ਜਾ ਰਿਹਾ ਜੀ। ਸਰਕਾਰ ਇਹਨਾਂ ਦੇ ਰੋਡ ਦਾ ਤਾਂ ਆਪਣੇ ਨੀਂਹ ਪੱਥਰ ਸੈਂਟਰ ਗਵਰਨਮੈਂਟ ਵੀ ਰੱਖ ਚੁੱਕੀ ਹੈ ਜੀ। ਤੇ ਪੰਜਾਬ ਗਵਰਨਮੈਂਟ ਵੀ ਰੱਖ ਚੁੱਕੀ ਹੈ।
ਜੀ।
ਪਰ ਰੋਡ ਨਹੀਂ ਬਣਿਆ।
ਜੀ।
ਤੇ ਇਹ ਮਹਾਂਪੁਰਸ਼ਾਂ ਨੇ ਸੰਤ ਬਾਬਾ ਸੇਵਾ ਸਿੰਘ ਦੀ ਲੜੀ ਤੋਂ ਚੱਲੇ ਆ ਰਹੇ, ਸੰਤ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ।
ਜੀ।
ਇਹ ਰੋਡ ਹੁਣ ਇਹ ਬਣਾ ਰਹੇ ਨੇ ਤੇ ਬਹੁਤ ਵਧੀਆ ਲੱਗਾ। ਪਿਛਲੇ ਸਾਲ ਅਸੀਂ ਆਏ ਸੀਗੇ ਵਿਸਾਖੀ ਤੇ, ਤੇ ਖੱਡੇ ਬਹੁਤ ਸੀਗੇ। ਟਰਾਲੀ ਦਾ ਆਉਂਦੀ ਸਾਡੇ ਪਿੰਡੋਂ ਸੰਗਤ ਤੇ ਮੇਲੇ ਤੇ ਆਈਦਾ ਤੇ ਬਹੁਤ ਬੁਰਾ ਹਾਲ ਆ। ਤੇ ਅੱਜ ਇਹਨਾਂ ਨੇ ਜਿਹੜੇ ਸਤਲੁਜ ਦਾ ਪੁਲ ਆ, ਉਹਦਾ ਕੰਮ ਆਰੰਭਿਆ ਆ ਤੇ ਉਹ ਅੱਜ ਇਹਨਾਂ ਨੇ ਸ਼ੁਰੂ ਕੀਤਾ ਆ। ਅੱਜ ਮੌਸਮ ਖਰਾਬ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਸਕਦਾ ਤੇ ਮਹਾਂਪੁਰਸ਼ਾਂ ਨਾਲ ਜਿੱਦਾਂ ਗੱਲ ਹੋਈ ਆ, ਉਹ ਕਹਿੰਦੇ ਕਿ ਦੋ ਤਿੰਨਾਂ ਦਿਨਾਂ ਦੇ ਵਿੱਚ ਇਹ ਪੁਲ ਕੰਪਲੀਟ ਕੀਤਾ ਜਾਊਗਾ ਕੰਕਰੀਟ ਪਾ ਕੇ।
ਕੀ ਕਹਿਣਾ ਚਾਹੋਗੇ, 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾਣੇ ਨੇ, ਸਰਕਾਰਾਂ ਕੋਈ ਕਿਸੇ ਵੀ ਪਾਰਟੀ ਦੀਆਂ ਹੁਣ ਸਰਕਾਰਾਂ ਫੇਲ ਹੋਈਆਂ ਨੇ।
ਫੇਲ ਹੋਈਆਂ ਜੀ, ਉਹਦੇ ਵਿੱਚ ਇਸ ਕੰਮ ਦੇ ਵਿੱਚ ਤਾਂ ਪੱਕਾ ਫੇਲ ਹੈ ਜੀ। ਕੋਈ ਰੋਡ ਨਹੀਂ ਇਹਨਾਂ ਨੇ ਹਜੇ ਤੱਕ ਕਿ ਇਸ ਰੋਡ ਦਾ ਨਾਮ ਚਿੰਤਪੁਰਨੀ ਰੋਡ ਰੱਖਿਆ ਗਿਆ ਤੇ ਬਣਾਈ ਕਿਸੇ ਸਰਕਾਰ ਨੇ ਨਹੀਂ। ਸਰਕਾਰਾਂ ਤਕਰੀਬਨ ਸਾਰੀਆਂ ਫੇਲ ਨੇ। ਇਹ ਮਹਾਂਪੁਰਸ਼ਾਂ ਨੇ ਕੰਮ ਚੱਕਿਆ ਆ ਜੀ। ਇਹ 350 ਸਾਲਾਂ ਤੇ ਜਿੱਦਾਂ ਬਾਬਾ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਅਸੀਂ ਉਸ ਤੱਕ ਬਹੁਤ ਜ਼ੋਰ ਲੱਗਾ, ਜਿੰਨੀ ਸੇਵਾ ਆਈ ਅਸੀਂ ਓਨਾ ਇਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ। 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਪ੍ਰੋਗਰਾਮ ਤੇ ਇੱਕ ਇਹਨੂੰ ਪੁਲ ਨੂੰ ਔਰ ਰੋਡ ਜਿਹੜਾ ਪਿੱਛੇ ਜਿੰਨਾ ਟੋਟਿਆਂ 'ਚ ਰਹਿ ਗਏ ਆ, ਉਹ ਇਹਨਾਂ ਨੇ ਕੰਪਲੀਟ ਕਰਨੀ ਵੀ ਜਿਹੜੀ ਕਿ ਸੰਗਤ ਨੂੰ ਕੋਈ ਵੀ ਦਿੱਕਤ ਨਾ ਆ ਸਕੇ, ਕਿ ਜਿਹੜੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਿਸੇ ਨੂੰ ਵੀ ਨਹੀਂ ਕੁਝ ਕਹਿ ਸਕਦੇ ਜੀ।
ਇਹ ਸਾਡੇ ਨਾਲੋਂ ਸਾਰੇ ਸਤਿਕਾਰਯੋਗ ਨੇ, ਸਿਆਣੇ ਨੇ, ਸੁਲਝੇ ਨੇ, ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੈ ਜੇ ਅਸੀਂ ਸੰਗਤਾਂ ਨੂੰ ਸਹੂਲਤ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸਾਨੂੰ ਲੋਕਾਂ ਵੋਟਾਂ ਪਾਉਣਗੇ, ਸਰਕਾਰ ਤਦ ਹੀ ਬਣੇਗੀ। ਜੇ ਅਸੀਂ ਇਹ ਕਾਰਜ ਨਾ ਕਰਾਂਗੇ, ਕਿਉਂਕਿ ਸਰਕਾਰਾਂ ਇਸ ਕੰਮ ਵਾਸਤੇ ਚੁਣੀਆਂ ਜਾਂਦੀਆਂ ਕਿ ਇਲਾਕੇ ਦੀ ਤਰੱਕੀ ਹੋਵੇ, ਇਲਾਕੇ ਦਾ ਵਿਕਾਸ ਹੋਵੇ, ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਹੈ, ਹਸਪਤਾਲਾਂ ਦੀ, ਸਕੂਲਾਂ ਦੀ, ਕਾਲਜਾਂ ਦੀ, ਰਸਤਿਆਂ ਦੀ, ਕਿਉਂਕਿ ਉਹ ਸਰਕਾਰ ਇਸ ਕਰਕੇ ਚੁਣੀ ਜਾਂਦੀ ਆ। ਸੋ ਅਸੀਂ ਤੇ ਕਿਸੇ ਸਰਕਾਰ ਨੂੰ ਵੀ ਮੰਦਾ ਨਹੀਂ ਕਹਿੰਦੇ, ਚੰਗਾ ਨਹੀਂ ਕਹਿੰਦੇ। ਅਸੀਂ ਕਹਿੰਦੇ ਸਾਰੀਆਂ ਸਰਕਾਰਾਂ ਜਿਹੜੀਆਂ, ਇਹਨਾਂ ਨੂੰ ਸੋਚਣਾ ਚਾਹੀਦਾ। ਜਿਹੜੀ ਮੌਕੇ ਦੀ ਸਰਕਾਰ ਹੈ, ਇਹ ਵੀ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ, ਉਹਨਾਂ ਨੂੰ ਵੀ ਗਾਂਹ ਵਾਸਤੇ ਸੋਚਣਾ ਚਾਹੀਦਾ ਵੀ ਸਾਨੂੰ ਕਿਉਂ ਮਾਰ ਪਈ, ਸਾਨੂੰ ਕਿਉਂ ਹਾਰ ਦਾ ਸਾਹਮਣਾ ਕਰਨਾ ਪਿਆ। ਕਿਉਂਕਿ ਜੇ ਆਪਾਂ ਇਹ ਕਾਰਜ ਕਰੀਏ ਜਿਹੜੇ ਲੋਕਾਂ ਦੇ ਨੇ, ਜਦੋਂ ਲੋਕ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਜਾ ਕੇ ਪੁੱਛੀਦਾ ਨਾ, ਜਦੋਂ ਉਹ ਵਿਦੇਸ਼ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪੁੱਛੀਦਾ ਵੀ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਉੱਥੇ ਦਾ ਇਲਾਕੇ ਦਾ ਰਹਿਣ ਸਹਿਣ ਆ। ਜਦੋਂ ਉਹਨਾਂ ਦੇ ਵਿਚਾਰ ਸੁਣੀਦੇ ਆ ਤੇ ਸਾਡੀ ਧਰਤੀ ਵਰਗੇ, ਸਾਡੇ ਇਲਾਕੇ ਵਰਗਾ, ਸਾਡੇ ਪੰਜਾਬ ਦੀ ਧਰਤੀ ਵਰਗਾ ਕਿਤੇ ਵੀ ਕੋਈ ਵੀ ਸਟੇਟ ਨਹੀਂ ਹੈਗੀ। ਜਿੰਨੀ ਇੱਥੇ ਖੁਸ਼ਹਾਲੀ, ਜਿੰਨੀ ਇੱਥੇ ਸੁੱਖ ਸ਼ਾਂਤੀ, ਜੇ ਇੱਥੇ ਦੇ ਪ੍ਰਬੰਧ ਸਹੀ ਹੋਣ ਤੇ ਸਾਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਉੱਥੇ ਸੰਗਤਾਂ, ਪਬਲਿਕ ਜਿਹੜੀ ਆ ਜਾ ਰਹੀ, ਇਸ ਕਰਕੇ ਜਾ ਰਹੀ ਆ, ਉੱਥੇ ਸਾਰੀਆਂ ਸੁੱਖ ਸਹੂਲਤਾਂ ਨੇ। ਉੱਥੇ ਜੇ ਮੈਡੀਕਲ ਦੀ ਸਹੂਲਤ ਆ, ਉਹ ਬਹੁਤ ਵਧੀਆ ਹੈ। ਜੇ ਵਿੱਦਿਆ ਦੀ ਗੱਲ ਕਰੀਏ, ਚਾਹੇ ਉੱਥੇ ਕਿਸ ਤਰ੍ਹਾਂ ਦਾ ਵੀ ਜਿਹੜਾ ਉਹ ਬਹੁਤ ਵਧੀਆ ਸਹੂਲਤਾਂ ਨੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਨੇ। ਸਾਡਾ ਪੰਜਾਬ ਵੀ ਬਹੁਤ ਵਧੀਆ ਖੁਸ਼ਹਾਲ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਤੇ ਇੱਕ ਸਵਰਗ ਆ। ਇਹ ਇਲਾਕਾ ਜਿਹੜਾ ਜੇ ਆਪਾਂ ਦੇਖਿਆ ਜਾਵੇ, ਇਹੋ ਜਿਹਾ ਇਲਾਕਾ ਕਿਤੇ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਤੇ ਸਾਰੀਆਂ ਹੀ ਸਰਕਾਰਾਂ ਨੂੰ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ, ਉਹਨਾਂ ਨੂੰ ਨਹੀਂ ਦੋਸ਼ੀ ਨਹੀਂ ਠਹਿਰਾਉਂਦੇ। ਅਸੀਂ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਵੀ ਜਿਹੜਾ ਵੀ ਕੋਈ ਮੌਕੇ ਦੀ ਚਾਹੇ ਹੈ, ਉਹਨਾਂ ਨੂੰ ਪਰਉਪਕਾਰ ਦੇ ਕੰਮ ਕਰਨੇ ਚਾਹੀਦੇ ਤੇ ਉਹ ਸੈਂਟਰ ਦੀ ਸਰਕਾਰ।
ਦੇ ਵਿੱਚ ਤੁਸੀਂ ਇਹ ਜਿਹੜਾ ਕੰਕਰੀਟ ਦਾ ਜਿਹੜਾ ਪੈਚ ਵਰਕ ਹੈ ਉਹ ਕਰ
ਬਿਲਕੁਲ ਜੀ, ਜਿਵੇਂ ਮੌਸਮ ਬਰਸਾਤ ਦੀ ਚੱਲ ਰਹੀ ਹੈ, ਹੁਣ ਅੱਜ ਸਫਾਈ ਦਾ ਕਾਰਜ ਜਿਹੜਾ ਸਾਡਾ ਤਕਰੀਬਨ ਕੰਪਲੀਟ ਹੋ ਜਾਣਾ ਜੀ। ਸ਼ਾਮ ਤਾਈਂ ਜੇ ਮੌਸਮ ਠੀਕ ਹੋ ਗਿਆ ਤੇ ਕੰਕਰੀਟ ਜਿਹੜੀ ਉਹ ਖੱਡੇ ਭਰਨੇ ਸ਼ੁਰੂ ਕਰ ਦੇਣੇ ਆ। ਜੇ ਮੌਸਮ ਇਦਾਂ ਮੰਨ ਲਓ, ਇਹ ਸਾਡਾ ਜਿਹੜਾ ਪ੍ਰੋਗਰਾਮ ਹੈ 3 ਤੋਂ 4 ਦਿਨ ਦਾ ਜੀ, 3 ਤੋਂ 4 ਦਿਨ ਦੇ ਵਿੱਚ ਜਿਹੜੇ ਖੱਡੇ ਸਾਰੇ ਕੰਪਲੀਟ ਕੀਤੇ ਜਾਣਗੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਗੜ੍ਹਸ਼ੰਕਰ ਅਨੰਦਪੁਰ ਸਾਹਿਬ, ਪਹਾੜੀ ਏਰੀਏ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸੜਕ ਬਣਾਉਣ ਦਾ ਕਾਰਜ ਆਰੰਭ ਕੀਤਾ ਗਿਆ ਸੀ। ਉਹ ਲਗਾਤਾਰ ਨਿਰੰਤਰ ਜਾਰੀ ਹੈ। ਜਦੋਂ ਇਸ ਪੁਲ ਦੇ ਉੱਤੋਂ ਦੀ ਰੋਜ਼ ਲੰਘਦੇ ਸੀ, ਸੰਗਤਾਂ ਦੀ ਇਹ ਮੰਗ ਹੁੰਦੀ ਸੀ, ਸਾਨੂੰ ਕਈ ਵਾਰ ਉਹਨਾਂ ਨੇ ਕਿਹਾ, ਜਿਵੇਂ ਕਿ ਕੱਲ੍ਹ ਹੀ ਸਵਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਤੇਜ਼ ਆਇਆ, ਸਾਨੂੰ ਵੀ ਇੱਥੇ ਲੰਘਦੇ ਸਮੇਂ ਖਲੋਣ ਦਾ ਸੁਭਾਗ ਪ੍ਰਾਪਤ ਹੋਇਆ। ਇਹ ਉਸ ਟਾਈਮ ਸੰਗਤਾਂ ਨੇ ਸਾਨੂੰ ਇਹ ਯਾਦ ਕਰਾਇਆ ਵੀ ਤੁਸੀਂ ਸੜਕ ਬਣਾ ਰਹੇ ਜੀ, ਇਹ ਪੁਲ ਦੀ ਹਾਲਤ ਬਹੁਤ ਖਸਤਾ ਆ, ਇਹਦੇ ਜਿਹੜੇ ਟੋਏ ਟਿੱਬੇ ਆ, ਖੱਡੇ ਆ, ਇਹਨਾਂ ਨੂੰ ਪੂਰਿਆ ਜਾਵੇ। ਅਸੀਂ ਫਿਰ ਸਵੇਰੇ ਅੱਜ ਆਪਣੇ ਸੰਗਤਾਂ ਨਾਲ ਵਿਚਾਰ ਕਰਕੇ ਤੁਸੀਂ ਦੇਖ ਸਕਦੇ ਕਿ ਜਿਹੜਾ ਪਾਣੀ ਤੇ ਲੁੱਕ ਦਾ ਇਹ ਤਾਲਮੇਲ ਨਹੀਂ ਹੈਗਾ। ਇਹ ਤੇ ਬਹੁਤ ਜਦੋਂ ਜਿੱਥੇ ਪਾਣੀ ਖੜ ਜਾਂਦਾ, ਲੁੱਕ ਉੱਥੇ ਖਤਮ ਹੋ ਜਾਂਦੀ ਹੈ। ਤੇ ਪੁਲ ਦੇ ਉੱਪਰ ਪਾਣੀ ਨੂੰ ਥੱਲੇ ਜਾਣ ਵਾਸਤੇ ਜਿਹੜੇ ਖੱਡੇ ਬਣਾਏ ਗਏ ਸੀ, ਉਹ ਸਾਰੇ ਭਰੇ ਪਏ ਆ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਲੰਘਦੀ ਹੈ, ਮਾਈਨਿੰਗ ਦਾ ਏਰੀਆ ਹੈ, ਰੇਤਾ ਬਜਰੀ ਟਰੱਕ ਲੰਘਦੇ, ਜਦੋਂ ਥਾਣੇ ਕਿਰ ਰਹੇ ਆ, ਉਹ ਸੜਕ ਦੇ ਉੱਤੇ, ਪੁਲ ਦੇ ਉੱਤੇ ਖਿਲਰ ਜਾਂਦੇ ਆ। ਉਹਦੇ ਨਾਲ ਜਿਹੜੇ ਇਹਦੇ ਖੱਡੇ ਉਹ ਬੰਦ ਹੋਏ ਪਏ ਸੀ। ਲੰਘਣ ਵਾਸਤੇ ਬਹੁਤ ਸੰਗਤ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਸੀ, ਜਿਵੇਂ ਕਿ ਛੋਟੀਆਂ ਗੱਡੀਆਂ ਪਾਣੀ ਦੇ ਨਾਲ ਜਦੋਂ ਟੋਏ ਭਰ ਜਾਂਦੇ ਸੀ, ਛੋਟੀਆਂ ਗੱਡੀਆਂ ਦੇ ਟਾਇਰ ਵੱਜਦੇ ਸੀ, ਬੈਲੈਂਸ ਆਊਟ ਹੋ ਜਾਂਦਾ ਸੀ, ਕਿਸੇ ਦਾ ਬੈਰਿੰਗ ਟੁੱਟ ਜਾਂਦਾ ਸੀ। ਸਕੂਟਰ ਮੋਟਰਸਾਈਕਲਾਂ ਵਾਲੇ ਜਿਹੜੇ ਜਦੋਂ ਲੰਘਦੇ ਸੀਗੇ, ਉਹ ਡਿੱਗ ਜਾਂਦੇ ਸੀ, ਕਿਸੇ ਦਾ ਮੋਟਰਸਾਈਕਲ ਦਾ ਰਿਮ ਵਿੰਗਾ ਹੋ ਗਿਆ, ਕਿਸੇ ਨੂੰ ਸੱਟ ਲੱਗ ਗਈ। ਇਹ ਤਰ੍ਹਾਂ ਦੇ ਹਾਦਸੇ ਰੋਜ਼ ਹੀ ਵਾਪਰਦੇ ਸੀ। ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਇਆਂ ਅੱਜ ਜਿਹੜਾ ਕਾਰਜ ਨੂੰ ਜਿਹੜਾ ਸ਼ੁਰੂ ਕੀਤਾ ਗਿਆ। ਅਸੀਂ ਇਹਦੇ ਚਾਰ ਚੁਫੇਰੇ ਜਿਹੜੀ ਉੱਤੇ ਮਿੱਟੀ ਪਈ ਆ, ਇਹਦੇ ਜਿਹੜੇ ਖੱਡੇ ਬੰਦ ਆ, ਉਹਨਾਂ ਨੂੰ ਖੋਲ੍ਹ ਰਹੇ ਆ, ਮਿੱਟੀ ਨੂੰ ਸਾਫ਼ ਕਰ ਰਹੇ ਆ। ਜਿਹੜੇ ਖੱਡੇ ਸੜਕ ਦੇ ਵਿੱਚ ਪਏ ਹੋਏ ਆ, ਇਹਨਾਂ ਨੂੰ ਪੂਰਨ ਵਾਸਤੇ ਅਸੀਂ ਆਰਜ਼ੀ ਤੌਰ ਤੇ ਕੰਕਰੀਟ ਦੀ ਜਿਹੜੀ ਭਰਾਈ ਉਹ ਕਰਦੇ ਲੱਗੇ ਆ ਕਿ ਜਿਹੜੇ ਸੰਗਤ ਵਾ ਉਹਨੂੰ ਕਿਸ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ, ਕਿਉਂਕਿ ਇਹ ਰਸਤਾ ਜਿਹੜਾ ਹੈ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਹੈ। ਇਸ ਟਾਈਮ ਨੈਣਾ ਦੇਵੀ ਦਾ ਜੋੜ ਮੇਲਾ, ਬੜੇ ਵੱਡੀ ਪੱਧਰ ਤੇ ਸੰਗਤਾਂ ਜਾ ਰਹੀਆਂ, ਉਹਨਾਂ ਨੂੰ ਵੀ ਇੱਥੇ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਦੀ ਕਿਰਪਾ ਦਾ ਸਦਕਾ ਇਹ ਕਾਰਜ ਨੂੰ ਆਰੰਭ ਕੀਤਾ ਗਿਆ। ਅਸੀਂ ਆਪਦੇ ਚੈਨਲ ਰਾਹੀਂ ਫੇਰ ਸਰਕਾਰ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਐਲਗਰਾਂ ਵਾਲਾ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਹੈ, ਉੱਥੇ ਸੰਗਤਾਂ ਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਪੁਲ ਵੱਲ ਵੀ ਜੇ ਖਿਆਲ ਨਾ ਕੀਤਾ ਗਿਆ ਤੇ ਇਹ ਪੁਲ ਤੇ ਵੀ ਖਤਰੇ ਦੇ ਬੱਦਲ ਮੰਡਰਾ ਰਹੇ ਆ। ਸੋ ਸਰਕਾਰ ਨੂੰ ਵੀ ਨਿਮਰਤਾ ਸਹਿਤ ਆਪਦੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ, ਇਹਦੇ ਵੱਲ ਜ਼ਰੂਰ ਖਿਆਲ ਕੀਤਾ ਜਾਵੇ। 350 ਸਾਲਾ ਸ਼ਤਾਬਦੀ ਦਾ ਦਿਹਾੜਾ ਜੋ ਬੜੀ ਸੰਗਤਾਂ
ਬਾਬਾ ਜੀ, ਸਰਕਾਰ ਨੇ ਆਪਣੇ ਪੱਧਰ ਤੇ ਕਿਹਾ ਕਿ
ਦੇਖੋ, ਪੋਖਰਨ ਧਮਾਕਾ ਸੁਣਿਆ ਸੀਗਾ ਅਸੀਂ ਕਿ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਸੀ ਦੇਸ਼ ਦੀ ਸਰਕਾਰ ਨੇ, ਜਦੋਂ ਗੁਜਰਾਤ ਦੇ ਕੱਛ ਵਿੱਚ ਪੋਖਰਨ ਧਮਾਕਾ ਕਰਕੇ ਲੋਹਾ ਮਨਵਾਇਆ ਸੀਗਾ। ਇਸੇ ਪ੍ਰਕਾਰ ਦੇ ਨਾਲ ਇਹਨੂੰ ਮੈਂ ਸ਼ਕਤੀ ਪ੍ਰਦਰਸ਼ਨ ਦਾ ਨਹੀਂ ਕਹਿ ਲੂੰਗਾ, ਗੁਰੂ ਦੀ ਕਿਰਪਾ ਕਹਿ ਲੂੰਗਾ। ਕਿਲ੍ਹਾ ਆਨੰਦਗੜ੍ਹ ਜੋ ਮੈਂ ਸ਼ੁਰੂ ਤੇ ਕਹਿੰਦਾ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਹੈ, ਉੱਥੋਂ ਇੱਕ ਮਹਾਨ ਸੇਵਾ, ਅੱਜ ਦੇ ਸਮੇਂ ਤਾਂ ਪੁਲ ਬਹੁਤ ਬਣ ਰਹੇ, ਪਰ ਦੋ ਤਖਤਾਂ ਨੂੰ ਜੋੜਨ ਵਾਲਾ, ਹਿੰਦੂਆਂ ਦੇ ਸਾਡੇ ਧਾਰਮਿਕ ਸ਼ਕਤੀਪੀਠ ਨੈਣਾ ਦੇਵੀ ਮਾਤਾ ਨੂੰ ਜੋੜਨ ਵਾਲਾ ਇਹ ਕਰੀਬ 1 ਕਿਲੋਮੀਟਰ ਲੰਬਾ ਪੁਲ ਹੈ, ਜਿਹਦੀ ਬਹੁਤ ਹਾਲਤ ਖਰਾਬ ਹੈ। ਸਮੇਂ-ਸਮੇਂ ਤੇ ਤੁਸੀਂ ਵੀ ਆਵਾਜ਼ ਚੱਕੀ ਹੈ ਔਰ ਇਹਦੇ ਉੱਤੇ ਖੱਡੇ ਵੱਧ ਹੈ, ਸੜਕ ਹੈ ਨਹੀਂ।
ਤੜਕਸਾਰ ਬਾਬਾ ਜੀ ਖੁਦ ਇਕੱਲਿਆਂ ਇੱਥੇ ਕਹੀ ਲੈ ਕੇ ਥੋੜੇ ਸੇਵਾਦਾਰਾਂ ਦੇ ਨਾਲ ਪੁਲ ਦੀ ਦਸ਼ਾ ਸੁਧਾਰਨ ਲਈ, ਪੁਲ ਉੱਤੇ ਪਾਣੀ ਬਹੁਤ ਜਮ੍ਹਾਂ ਸੀਗਾ, ਪੁਲ ਉੱਤੇ ਸਿਲਟ ਬਹੁਤ ਜਮ੍ਹਾਂ ਸੀਗੀ, ਉਹਨੂੰ ਸਾਫ਼ ਕੀਤਾ। ਬਾਬਾ ਜੀ ਦਾ ਮਨ ਬਣਾਇਆ ਹੋਇਆ ਤੇ ਇਹਦੇ ਤੇ ਪ੍ਰੀਮਿਕਸ ਪਾ ਕੇ ਇਹਨੂੰ ਸੰਗਤ ਦੇ ਚੱਲਣ ਯੋਗ ਕਰ ਦੇਣਾ। ਮੈਂ ਤਾਂ ਇੰਨੀ ਗੱਲ ਕਹੂੰਗਾ ਜੀ, ਸਾਨੂੰ ਸਾਡਾ ਮੂਲ ਪਛਾਣਨ ਦੀ ਲੋੜ ਹੈ, ਸਾਡਾ ਇਤਿਹਾਸ ਪਛਾਣਨ ਦੀ ਲੋੜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਹੀ ਪਹਿਲਾਂ ਵੀ ਬਹੁਤ ਵੱਡੀਆਂ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਹੁਣ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਕਰ ਰਹੇ ਆ। ਅਸੀਂ ਸਰਕਾਰਾਂ ਨੂੰ ਦੇਖੋ ਕਿੰਨਾ ਟੈਕਸ ਦੇ ਰਹੇ ਆ, ਸਾਡਾ ਅਰਥ ਨਹੀਂ ਆ ਰਿਹਾ। ਇੱਥੇ ਤਾਂ ਇੱਕ ਦਸਵੰਧ ਦਾ ਹੈ ਨਾ, ਦਸਵੰਧ ਤੁਹਾਡੀ ਆਮਦਨ ਚ 100 ਰੁਪਏ ਚੋਂ 10 ਰੁਪਏ ਬਣਦਾ ਏ ਤੇ ਬਹੁਤੇ ਪੈਸਿਆਂ ਵਿੱਚੋਂ ਵੱਧ ਤੋਂ ਵੱਧ 100 ਰੁਪਇਆ, 1000 ਰੁਪਇਆ ਬਣ ਜਾਂਦਾ ਏ। ਜੇ ਉਹ ਸਹੀ ਅਸੀਂ ਟਿਕਾਣੇ ਤੇ, ਸਹੀ ਸਥਾਨ ਤੇ ਐਦਾਂ ਗੁਰੂਆਂ ਦੇ ਨਾਲ ਜੁੜ ਕੇ, ਇਹਨਾਂ ਦੇ ਸੇਵਾਦਾਰਾਂ ਨਾਲ, ਬਾਬਾ ਜੀ ਨਾਲ ਜੁੜ ਕੇ ਕਰੀਏ ਤਾਂ ਜਿਹੜੇ ਕਾਰਜ ਮੇਰੇ ਨੌਲੇਜ ਦੇ ਵਿੱਚ ਅਸੀਂ ਨਹੀਂ ਦੇਖੇ ਸੀਗੇ, ਜੋ ਸੰਤ ਕਰ ਰਹੇ ਆ, ਉਹ ਪਹਿਲਾਂ ਨਹੀਂ ਹੋਏ। ਪਰ ਮੈਂ ਕਹੂੰਗਾ ਕਿ ਸਾਰਾ ਇਲਾਕਾ, ਸਾਰਾ ਪੰਜਾਬ ਇਸ ਸੇਵਾ ਨਾਲ ਜੁੜੇ ਤਾਂ ਕਿ ਰਹਿੰਦੀ ਦੁਨੀਆ ਤੱਕ ਜਿਹੜੇ ਝੰਡੇ ਸਥਾਪਿਤ ਹੋ ਰਹੇ ਆ ਨਾ ਕਾਰ ਸੇਵਾ ਦੇ, ਉਹ ਬਹੁਤ ਅੱਗੇ ਤੱਕ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।